ਤਾਰੀਵਾਲ ਦਿਨ ਦਿਹਾੜੇ ਮੰਦਰ ਵੜ ਕੇ ਚੋਰ ਤਜੋਰੀ ਵਿੱਚੋਂ 19 ਲੱਖ ਰੁਪਏ ਲੈ ਕੇ ਹੋਏ ਫਰਾਰ ਪਲਾਟਕ ਵੇਚ ਕੇ ਅਤੇ ਜਨਮ ਅਸ਼ਟਮੀ ਦੇ ਤਿਹਾੜੀ ਲਈ ਇਕੱਠੇ ਕੀਤੇ ਸੀ ਪੁਚਾਰੀ ਵੱਲੋਂ ਪੈਸੇ ਤਾਰੀਵਾਲ ਵਿੱਚ ਦਿਨ ਦਿਹਾੜੇ ਕ੍ਰਿਸ਼ਨਾ ਮੰਦਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਚੋਰਾਵਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ ਜਿੱਥੋਂ 19 ਲੱਖ ਰੁਪਏ ਦੇ ਕਰੀਬ ਨਗਦੀ ਝੋੜ ਆਪਣੇ ਨਾਲ ਲੈ ਕੇ ਫਰਾਰ ਹੋ ਗਏ ਚਦਕੇ ਚੰਦੇ ਚੰਦੇ ਮੰਦਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਅਤੇ ਟੀਵੀ ਆਰ ਵੀ ਆਪਣੇ ਨਾਲ ਹੀ ਲੈ ਗਏ ਮਹੱਲਾ ਨਿਵਾਸੀਆਂ ਵੱਲੋਂ ਨਜ਼ਦੀਕੀ ਸੀਸੀਟੀਵੀ ਕੈਮਰੇ ਵਿੱਚ ਦਿਖੇ ਇੱਕ ਨੌਜਵਾਨ ਤੇ ਚੱਕ ਜਤਾਇਆ ਗਿਆ ਹੈ ਕ੍ਰਿਸ਼ਨਾ ਮੰਦ ਤੇ ਪੁਜਾਰੀ ਸੇਵਾਦਾਰ ਅਤੇ ਸ਼ਹਿਰ ਨਿਵਾਸੀਆਂ ਨੇ ਦੱਸਿਆ ਕਿ ਮੰਦਪ ਦੇ ਪੁਜਾਰੀ ਗੁਰਦਾਸਪੁਰ ਗਏ ਹੋਏ ਸਨ ਅਤੇ ਉਹਨਾਂ ਦੇ ਮਗਰੋਂ ਚੋਰ ਆਏ ਜਿਨ੍ਹਾਂ ਨੇ ਇਸ ਚੋਰੀ ਦੀ वारदात ਨੂੰ ਅੰਜਾਮ ਦਿੱਤਾ ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ ਮੇਨ ਗੇਟ ਦਾ ਚਿੰਦਰਾ ਤੋੜਿਆ ਤੇ ਤਜੋਰੀ ਤੇ ਵਿੱਚ ਤਕਰੀਬਨ 19 ਲੱਖ ਰੁਪਏ ਰੱਖੇ ਹੋਏ ਸਨ ਜੋ ਚੋਰ ਲੈ ਕੇ ਅਰਫੂ ਚੱਕਰ ਹੋ ਗਏ ਚੋਰ ਜਾਂਦੇ ਜਾਂਦੇ ਟੀਵੀ ਆਰ ਵੀ ਨਾਲ ਲੈ ਗਏ ਹਨ ਤੇ ਮੰਦਪ ਦੇ ਪੁਜਾਰੀ ਨੇ ਦੱਸਿਆ ਕਿ ਥੋੜਾ ਸਮਾਂ ਪਹਿਲਾਂ ਉਹਨਾਂ ਇੱਕ ਪਲਾਟ ਵੇਚਿਆ ਸੀ ਉਸ ਤੇ ਪੈਸੇ ਸਨ ਅਤੇ ਕੁਝ ਪੈਸੇ ਜਨਮ ਅਸ਼ਟਮੀ ਇਤਿਹਾਰ ਵਾਸਤੇ ਇਕੱਠੇ ਕੀਤੇ ਗਏ ਸਨ ਕੁੱਲ ਮਿਲਾ ਕੇ 19 ਲੱਖ ਰੁਪਏ ਦਾ ਨੁਕਸਾਨ ਹੋਇਆ ਜਿਸ ਦੀ ਸੂਚਨਾ ਤਾਰੀਵਾਲ ਪੁਲਿਸ ਨੂੰ ਦੇ ਦਿੱਤੀ ਹੈ ਸੂਚਨਾ ਮਿਲਦੇ ਸਾਰ ਹੀ ਤਾਰੀਵਾਲ ਪੁਲਿਸ ਪਾਟੀ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਸ਼ਹਿਰ ਵਾਸੀਆਂ ਤੇ ਮੰਤ ਦੇ ਪਹਚਾਰੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਖੋਨਾਵਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਮਹੰਤ RAM ਕਿਸ਼ਨ ਸ਼ਰਣ ਹੈ ਮੈਂ ਕਿਸ਼ਨਾ ਮੰਦ ਦਾ ਨੇਤ੍ਰਿਤ ਕਰਦਾ ਹਾਂ ਔਰ ਯਹਾਂ ਪਰ ਮੈਂ ਮਹੰਤੂ ਸਾਰੀ ਦੀ ਦੇਖਵਾਲ ਮੇਰੇ ਅੰਦਰ ਮੇਂ ਰਹਿਤੀ आज मैं ठीक बारह बजे गुरदासपुर भंडारा था सती माता मंदिर में मैं वहाँ पर भोजन करने के लिए गया था मेरे चेला भी मेरे साथ गया था मैं सारे कमरे को लॉक करके बाद तीन लॉक लगा के गया था पीछे से पता नहीं कोई अज्ञात आए उन्होंने मेरे सारे लॉक तोड़े मेरे प्लॉट के पैसे रखे थे जो मैंने प्लॉट बेचा था साढ़े पंद्रह लाख वो थे और मेरे महाराज जी की बरसी आ रही थी जन्माष्टमी उनके लिए मैंने दो तीन लाख रुपए निकाल के रखे थे बैंक से वो सारे पैसे वो ले गया सारा करीब उन्नीस लाख के लगभग है अब उन्नीस लाख प्लस है मैं ठीक बारह बजे गया था यहाँ से ढाई तो बजे आया हूँ आकर देखा कि मेरे पहले मैंने देखा शटर का ताला टूटा है फिर मैं अंदर बढ़ा जैसे तो मैंने देखा कमरे का, का भी ताला टूटा है फिर अंदर जैसे गया तो लॉकर भी मेरा टूट पड़ा है दो लॉकर में मैंने कहा तो वो सारा सामान वो लेकर के। सीसी कैमरे लगे हैं पर वो मेरा वो जो था डीबी वो सब ले गए तो मैं बस यही सरकार से मांग करता हूँ कि चोरों को पकड़ा जाए मेरा क्या दिलवाया जाए ताकि मैं अपने जन्माष्टमी और महाराज जी की बर्सी ठीक ठाक ढंग कर सकती मैं तो खाली हाथ रह गया हूँ जी ਮੈਂ ਮਿੱਟੂ ਮਹਾਜਨ ਧਾਰੀਵਾਲਾ ਨਿਵਾਸੀ ਆ ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ ਚ 20 ਲੱਖ ਰੁਪਏ ਦੀ ਚੋਰੀ ਹੋਈ ਆ ਮੈਂ ਬੜੀ ਮੰਦਪਰੀ ਘਟਨਾ ਹੋਈ ਆ ਮੈਂ ਐਸਐਸਪੀ ਸਾਫ ਸਾਡੇ ਬਹੁਤ ਹੀ ਵਧੀਆ ਨੇ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵਾਸਤੇ ਲੱਗੇ ਦੇ ਸੀਗੇ ਉਹ ਡੀਵੀਆਰ ਵੀ ਨਾਲ ਲੈ ਗਿਆ ਕਿ ਇਹ ਸਾਡੀ ਇਹ ਮੰਦਿਰ ਚ ਕ੍ਰਿਸ਼ਨਾ ਮੰਦਿਰ ਚ ਬਹੁਤ ਆਸਤਾ ਵਾ ਸਾਰੇ ਧਾਰੀਵਾਲ निवासी ਇੱਥੇ ਮੱਥਾ ਦੇ ਦਿੰਦੇ ਨੇ ਇਸ ਕਰਕੇ ਅਸੀਂ ਕਹਿੰਨੇ ਆ ਕਿ ਰੋਲਾ ਨਾ ਪਏ ਅਸੀਂ ਪੁਲਿਸ ਪ੍ਰਸ਼ਾਸਨ ਅਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ ਤੇ ਸਾਡੇ ਸੇਵਾਦਾਰਾਂ ਕੋ ਪਤਾ ਲੱਗਾ ਕਿ ਬਾਬਾ ਜੀ 12:00 ਵਜੇ ਤੋਂ 11:30 ਅਗਰ ਗੁਰਦਾਸਪੁਰ ਕਿਤੇ ਪੰਡਾਰੇ ਤੇ ਗਏ ਦੇ ਸੀਗੇ ਉਹਨਾਂ ਦੇ ਆਣ ਤੋਂ ਬਾਅਦ ਪਹਿਲਾ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ ਇੰਨਾ ਤਕੜਾ ਡਕੈਤੀ ਮਾਰੀ ਆ ਮੇਰੀ ਪੁਲਿਸ ਪ੍ਰਸ਼ਾਸਨ ਅਗੇ ਐਸਐਚਓ ਸਾਹਿਬ ਡੀਪੀ ਸਾਹਿਬ ਆਪਣੇ

ਗੁਰੂ ਜੀ ਕੀ ਮੰਦਿਰ ਕੀ ਸੇਵਾ ਔਰ ਪੂਰੀ ਦੇਖਰੇਖ ਮੈਂ ਮੰਦਿਰ ਕੇ ਰਹਤਾ ਹਾਂ